Punian Farm PUNJAB channel ਤੇ ਸਵਾਗਤ ਹੈ ਦੋਸਤੋ। ਪਹਿਲਾਂ ਤਾਂ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਮੇਰੀ ਵੀਡੀਓ ਨੂੰ ਇੰਨਾ ਪਿਆਰ ਕਰਦੇ ਆ ਤੇ ਸ਼ੇਅਰ ਕਰਦੇ ਆ ਤੇ ਲਾਈਕ ਕਰਦੇ ਤੇ ਆਪਣੇ ਚੈਨਲ ਨੂੰ ਇੰਨਾ ਪਿਆਰ ਦਿੰਦੇ ਆ। ਤੇ ਦੋਸਤੋ, ਆਪਾਂ ਪਹਿਲਾਂ ਕੱਟੀ ਪਾਈ ਸੀ, ਉਹ ਤਕਰੀਬਨ ਸੇਲ ਹੋ ਗਈ ਹੁਣ। ਤੇ ਹੁਣ ਆਪਾਂ ਇੱਕ ਆਹ ਕੱਟੀ ਲੈ ਕੇ ਆਏ, ਇਹ ਵੀ ਇੱਕ ਨਗੀਨਾ। ਇਹ ਨਗੀਨਾ ਕਿਵੇਂ ਆ? ਇਹਦੀ ਮਾਂ ਆ ਜਿਹੜੀ ਫਤਿਆਬਾਦ ਤੋਂ ਲਿਆਂਦੀ ਸੀ, ਆਪਣੇ ਰਿਸ਼ਤੇਦਾਰਾਂ ਕੋਲ ਹੀ ਸੀਗੀ। ਇਹਦੀ ਉਮਰ ਆ ਕੱਟੀ ਦੀ 10 ਮਹੀਨੇ, 10 ਮਹੀਨਿਆਂ ਤੇ ਐ ਠੰਡੀ ਸੀਲ ਆ। ਤੁਸੀਂ ਦੇਖੋ, ਆਪ ਜੇ ਪਿੱਠ ਪੂਰੇ ਦੀ ਗੱਲ ਕਰੀਏ, ਦੇਖੋ ਪੱਟ ਪੁੱਟ ਐਵੇਂ ਇੰਨੀ ਚੌੜੀ ਆ। ਜੋ ਤਕਰੀਬਨ ਇਹ ਹੋ ਗਈ 2 ਸਾਲ ਦੇ ਨੇ, ਇੱਥੇ ਜਾਣਾ, ਇੱਥੇ ਜਾਣਾ। ਤੇ ਇਹ ਥਣਾਂ ਥੁਣਾਂ ਦੀ ਕੁਆਲਿਟੀ ਦੀ ਗੱਲ ਕਰੀਏ ਲੈ ਵੀਰੇ, ਥਣ ਕੁੱਲ ਦੇਖੋ, ਹੁਣੀ ਝੋਲੀ ਦੇਖ ਲਓ, ਜਿੱਦੀ ਕਹੀਏ ਲੈ ਹੁਣੀ ਝੋਲੀ ਦੇਖ ਕਿੰਨੀ ਢਿੱਲੀ ਆ। ਤੇ ਲੇਵਾ ਲੂਵਾ ਵਗੈਰਾ ਵਧੀਆ ਕਰੋ, ਦੇਖ ਕਿੰਨੇ ਵਧੀਆ ਥਣ ਲੱਗੇ ਹੋਏ ਨੇ ਕੱਲਾ ਕੱਲਾ, ਇੰਨੀ ਠੰਡੀ ਸੀਲ ਆ। ਲੈ ਲੈ ਜੇ ਕਹੀਏ ਤਾਂ ਪੂਰੀ ਐਨ ਵਧੀਆ। ਤੇ ਇਹਦੀ ਮਾਂ ਦਾ ਦੁੱਧ ਸੀਗਾ ਜਿਹੜਾ ਉਹ 14 ਕਿਲੋ ਪਹਿਲੇ ਸੂਏ ਨੇ ਦਿੱਤਾ ਤੇ ਪਹਿਲੇ ਸੂਏ ਦੀ ਕੱਟੀ ਆ ਤੇ 10 ਮਹੀਨੇ ਦੀ ਉਮਰ ਆ। ਜੇ ਸਿੰਗ ਦਈਏ ਵੀਰੇ, ਸਿੰਗ ਦਿਖਾ ਦੇ। ਆ ਸਿੰਗ ਆ ਨਾ, ਜੇ ਇਹਨੇ ਕੁੰਡੇ ਕਰਨੇ ਆ ਹੁਣ, ਜੇ ਨਾ ਕੁੰਡੇ ਹੁੰਦੇ ਇਹਨੇ ਉੱਪਰ ਨੂੰ ਜਾਣੇ ਸੀ। ਤੇ ਆਹ ਦੇਖੋ ਸਿੰਗ, ਹੁਣ ਇਹ ਅੰਦਰ ਨੂੰ ਮੁੜਦੇ, ਇਹਨੇ ਇੱਥੇ ਹੀ ਲਾ ਜਾਣਾ ਨਾਲ ਹੀ, ਐ ਨਾਲ ਹੀ ਲਾ ਜਾਣਾ ਕਰਮ ਵਾਲੀ ਨੇ। ਤੇ ਆਪਾਂ ਵਧੀਆ ਤੋਂ ਵਧੀਆ ਪੀਸ ਲੈ ਕੇ ਆਉਂਦੇ ਆ। ਨਗੀਨੇ ਇਹ ਵੀ ਇੱਕ ਮੈਂ ਕਹਿੰਦਾ ਵੀ ਰੱਖਣ ਵਾਲਾ ਵੀਰ ਲੈ ਕੇ ਜਾਵੇ, ਜੇ ਕਿਸੇ ਨੇ ਬਰੀਡ ਤਿਆਰ ਕਰਨੀ, ਆਪਾਂ ਵਧੀਆ ਬਰੀਡ ਤਿਆਰ ਕਰ ਸਕਦੇ ਆ। ਆਹ ਤੁਸੀਂ ਦੇਖ ਸਕਦੇ ਹੋ ਮੇਰੇ, ਜੇ 10 ਮਹੀਨੇ ਦੀ ਉਮਰ ਆ, ਲਓ ਇੱਥੇ ਆਉਂਦੀ ਆ, ਹਟ ਪੁੱਤ, ਇੱਥੇ ਆਉਂਦੀ ਆ, ਲੈ ਆਹ ਆਉਂਦੀ ਆ। 10 ਮਹੀਨੇ ਇੰਨੀ ਠੰਡੀ ਸੀਲ, ਲੈ ਕੱਟੀ ਮਿਲਣੀ। ਆਪਾਂ ਉਹੀ ਵੀਡੀਓ ਬਣਾਉਂਦੇ ਆ ਜਿਹੜੀ ਚੀਜ਼ ਵਧੀਆ ਹੁੰਦੀ, ਨਹੀਂ ਆਮ ਵੀਡੀਓ ਨਹੀਂ ਬਣਾਉਂਦੇ। ਤੇ ਮੇਰੇ ਵੀਰ ਜੇ ਕਿਸੇ ਨੂੰ ਲੋੜ ਆ ਤੇ ਐਨ ਸਾਂਭਣ ਵਾਲਾ ਵੀਰ ਆ, ਇਹ ਵਧੀਆ ਇੱਕ ਸੀਮਨ ਦੀ ਹੋ ਜੇ ਤਾਂ ਆਪਾਂ ਇੱਕ ਵਧੀਆ ਬੱਚਾ ਲੈ ਸਕਦੇ ਆ। ਦੇਖ ਲੈ ਬਹਿ ਗਈ ਨਾ ਕਰਮ ਵਾਲੀ, ਤੇ ਇੱਕ ਵਧੀਆ ਬੱਚਾ ਲੈ ਸਕਦੇ ਆ। ਤੇ ਮੇਰਾ ਪਿੰਡ ਆ ਜਲਾਲਦੀਵਾਲ, ਨੇੜੇ ਰਾਏਕੋਟ। ਰਾਏਕੋਟ ਤੋਂ ਜਦੋਂ ਆਪਾਂ ਬਰਨਾਲੇ ਨੂੰ ਜਾਂਦੇ ਆ, ਸੱਜੇ ਪਾਸੇ 5 ਕਿਲੋਮੀਟਰ ਤੇ ਪਹਿਲਾ ਪਿੰਡ ਜਲਾਲਦੀਵਾਲ ਆਉਂਦਾ। ਤੇ ਆਪਾਂ ਜੇ ਗੇੜਾ ਦਾ ਗੇੜਾ ਦੇ ਕੇ ਦਿਖਾ ਦਿੰਦੇ ਆ। ਚੱਲ ਉੱਠ ਪੁੱਤ, ਉੱਠ ਪੁੱਤ। ਲੈ ਜੇ ਤੁਰੂਗੀ ਤਾਂ ਆਪਾਂ ਨਾ ਹਜੇ ਨਵੀਂ ਕਰਕੇ ਥੋੜਾ ਓਪਰਾ ਪਨ ਜਿਹਾ ਕਰਦੀ ਆ, ਹੋਰ ਕੋਈ ਗੱਲ ਨਹੀਂ। ਲੈ ਜਾ ਪੁੱਤ, ਆ ਜਾ। ਲੈ ਦੇਖੋ ਪਿੱਛੇ ਦੇਖੋ ਇਹਦੀ ਬਣਤਰ, ਆ ਜਾ ਆ ਜਾ। ਇਹ ਓਪਰਾ ਕਰਦੀ ਆ ਥੋੜਾ ਜਿਹਾ, ਆ ਜਾ ਪੁੱਤ। ਲੈ ਤੁਰਦੀ ਦੇਖ ਲਓ ਤੁਸੀਂ, ਲੈ ਪਿੱਛੇ ਦੇਖ, ਆਹ ਬੱਲੇ, ਲੈ ਇੱਧਰ ਨੂੰ ਦਬਾ ਦਿੰਦੇ ਗੇੜਾ। ਲੈ ਦੇਖ ਆਪਾਂ ਉਧਰ ਬੰਨ ਦਾਂਗੇ। ਆ ਦੇਖੋ ਲੈ ਪਿੱਠ ਵੇਖ, ਪਿੱਠਾ ਦੇਖੋ ਇਹਦਾ ਕਰਮ ਵਾਲੀ ਦਾ। ਤੇ ਨੇੜੇ ਜਲਾਲਦੀਵਾਲ ਆ, ਪਿੰਡ ਜਲਾਲਦੀਵਾਲ ਤੇ ਨੇੜੇ ਰਾਏਕੋਟ ਆ। ਤੇ ਜੇ ਕਿਸੇ ਮੇਰੇ ਵੀਰ ਨੂੰ ਚਾਹੀਦੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ 9877434800, 9877434800। ਰੇਟ ਵਗੈਰਾ ਆਪਾਂ ਫੋਨ ਤੇ ਕਰਾਂਗੇ, ਆਪਣੇ ਨਾਲ ਕੰਟੈਕਟ ਕਰ ਸਕਦੇ ਆ, ਜਦੋਂ ਮਰਜ਼ੀ ਕੰਟੈਕਟ ਕਰਿਓ। ਤੇ ਆਪਣੇ ਕੋਲ ਹੋਰ ਵੀ ਕੱਟੀਆਂ ਆਉਂਦੀਆਂ ਰਹਿੰਦੀਆਂ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਵਧੀਆ ਤੋਂ ਵਧੀਆ ਆਪਾਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹੀਏ, ਕੱਟੀਆਂ ਲਿਆਉਂਦੇ ਰਹੀਏ। ਧੰਨਵਾਦ ਦੋਸਤੋ।